ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਰ ਵੇਲੇ ਚੜ੍ਹਦੀ ਕਲਾ 'ਚ ਹੀ ਰੱਖੇ, ਹੱਸਦੇ ਖੇਡਦੇ ਰੱਖੇ। ਸੋ ਬਾਤ ਲੈ ਕੇ ਹਾਜ਼ਰ ਹਾਂ, ਆਸ ਕਰਦੀ ਹਾਂ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਆਪਦੇ ਉੱਤਮ ਵਿਚਾਰ ਜ਼ਰੂਰ ਕਮੈਂਟ ਰਾਹੀਂ ਦਿਆ ਕਰੋ, ਸਾਨੂੰ ਥੋੜ੍ਹਾ ਜਿਹਾ ਹੌਸਲਾ ਮਿਲ ਜਾਂਦਾ ਹੈ। ਕਿਹੜੇ ਪਿੰਡੋਂ, ਕਿਹੜੇ ਸ਼ਹਿਰ ਤੋਂ ਸੁਣਦੇ ਹੋ, ਸੋ ਬਾਤ ਬਾਰੇ ਤੁਹਾਡੇ ਕੀ ਵਿਚਾਰ ਨੇ, ਜ਼ਰੂਰ ਦੱਸਿਆ ਕਰੋ। ਸੋ ਇੱਕ ਰਾਜਾ ਸੀ, ਉਹਦੀ ਇੱਕ ਕੁੜੀ ਸੀ, ਬਹੁਤ ਸੁੰਦਰ, ਕੱਲੀ ਹੋਈ ਕੁੜੀ ਸੀ। ਉਹ ਕੁੜੀ ਨੂੰ ਆਪਦੇ ਉੱਤੇ ਇੰਨਾ ਹੰਕਾਰ ਸੀ ਵੀ ਮੇਰੇ ਵਰਗਾ ਕੋਈ ਦੁਨੀਆ 'ਚ ਸੋਹਣਾ ਨਹੀਂ ਹੈਗਾ। ਹੁਣ ਉਹ ਨੌਜਵਾਨ ਹੋ ਗਈ ਤਾਂ ਰਾਜਾ ਕਹਿੰਦਾ ਵੀ ਬੇਟਾ, ਮੈਂ ਰਾਜਕੁਮਾਰ ਬੁਲਾਏ ਨੇ, ਵੀ ਤੂੰ ਜਿਹੜਾ ਤੈਨੂੰ ਪਸੰਦ ਹੈ, ਮੈਂ ਤੇਰਾ ਵਿਆਹ ਕਰ ਦੂੰਗਾ, ਤੇ ਵੀ ਹੁਣ ਤੇਰੀ ਵਿਆਹ ਦੀ ਉਮਰ ਹੋ ਗਈ। ਉਹ ਕਹਿਣ ਲੱਗੀ ਵੀ ਪਿਤਾ ਜੀ, ਮੈਂ ਤਾਂ ਵਿਆਹ ਉਹਦੇ ਨਾਲ ਕਰਾਉਂਗੀ ਜਿਹੜਾ ਮੇਰੇ ਵਰਗਾ ਸੋਹਣਾ ਹੋਵੇ। ਉਹ ਕਹਿੰਦਾ, ਕੋਈ ਨਾ, ਤੂੰ ਦੇਖ ਲਈਂ ਵੀ ਬੁਲਾਏ ਨੇ ਮੈਂ ਰਾਜਕੁਮਾਰ ਬਹੁਤ। ਹੁਣ ਭਾਈ ਉਹਨੇ ਰਾਜਿਆਂ ਦੇ ਪੁੱਤ ਬੁਲਾਏ, ਸੌਦਾਗਰਾਂ ਦੇ, ਅਮੀਰਾਂ ਦੇ ਪੁੱਤ ਬੁਲਾਏ, ਵੱਡੇ ਵੱਡੇ ਸ਼ਾਹੂਕਾਰਾਂ ਦੇ, ਬਿਜ਼ਨਸਮੈਨਾਂ ਦੇ। ਕੁੜੀ ਨੇ ਕਿਸੇ ਨੂੰ ਹਾਂ ਨਾ ਕਰੀ। ਉਹ ਕਹਿੰਦਾ ਵੀ ਵਿਆਹ ਤਾਂ ਧੀਏ ਤੈਨੂੰ ਕਰਨਾ ਪਊਗਾ, ਵੀ ਤੂੰ ਕਿਸੇ ਨੂੰ ਪਸੰਦ ਹੀ ਨਹੀਂ ਕਰਦੀ, ਤੈਨੂੰ ਕੋਈ ਵੀ ਇੰਨਿਆਂ ਚੋਂ ਪਸੰਦ ਨਹੀਂ। ਉਹ ਕਹਿਣ ਲੱਗੀ ਵੀ ਨਾ, ਮੈਂ ਤਾਂ ਆਪਦੀ ਮਰਜ਼ੀ ਨਾਲ ਕਰੂੰ, ਵੀ ਜਿਹੜਾ ਮੇਰੇ ਵਰਗਾ ਸੋਹਣਾ ਹੋਵੇ ਨਾ ਮੁੰਡਾ, ਮੈਂ ਨਹੀਂ ਹੋਰ ਕੁਛ ਵੀ ਦੇਖਣਾ, ਸੋਹਣਾ ਮੁੰਡਾ ਦੇਖੂੰਗੀ। ਹੁਣ ਇੱਕ ਦਿਨ ਉਹ ਮਹਿਲਾਂ ਤੇ ਖੜ੍ਹੀ ਵਾਲ ਸੁਕਾ ਰਹੀ ਹੈ, ਹੇਠਾਂ ਇੱਕ ਬਹੁਤ ਸੋਹਣਾ ਮੁੰਡਾ ਲੰਘਿਆ ਜਾ ਰਿਹਾ ਹੈ। ਤਾਂ ਉਹ ਦਾਸੀ ਨੂੰ ਭੱਜ ਕੇ ਹਾਕ ਮਾਰੀ ਉਹਨੇ, ਕਹਿੰਦੀ, ਜਾ ਉਹ ਮੁੰਡੇ ਨੂੰ ਲੈ ਕੇ ਆ ਮਹਿਲਾਂ 'ਚ। ਦਾਸੀ ਭੱਜੀ ਗਈ, ਜਾ ਕੇ ਕਹਿਣ ਲੱਗੀ ਵੀ ਤੈਨੂੰ ਰਾਣੀ ਰਾਜਕੁਮਾਰੀ ਨੇ ਬੁਲਾਇਆ ਮਹਿਲਾਂ 'ਚ। ਉਹ ਕਹਿੰਦਾ, ਬੱਲੇ ਨੀ ਬੱਲੇ ਤੇਰੇ, ਮਰਵਾਉਣਾ ਚਾਹੁੰਦੀ ਐ? ਜਿੱਥੇ ਚਿੜੀ ਪਰਿੰਦਾ ਨਹੀਂ ਜਾਂਦਾ, ਤੂੰ ਮੈਨੂੰ ਜਿਉਂਦੇ ਬੰਦੇ ਨੂੰ, ਐਡੇ ਵੱਡੇ ਨੂੰ ਮਹਿਲਾਂ 'ਚ ਵਾੜਨਾ ਚਾਹੁੰਦੀ ਐ, ਉਹ ਵੀ ਰਾਜਕੁਮਾਰੀ ਕੋਲੇ। ਕਹਿੰਦਾ, ਰਾਜਾ ਗੋਲੀ ਮਾਰ ਦੂ। ਭਾਈ ਉਹ ਜਦੋਂ ਜਿੱਦ ਜਿਹੀ ਕਰੀ ਉਹਨੇ, ਉਹ ਕਹਿੰਦੀ ਚੱਲ, ਉਹ ਕਹਿੰਦਾ ਮੈਂ ਜਾਂਦਾ ਨਹੀਂ। ਉੱਪਰ ਖੜ੍ਹੀ ਰਾਜਕੁਮਾਰੀ ਦੇਖ ਰਹੀ ਤੀ। ਉਹਨੇ ਦਾਸੀ ਨੇ ਉਹਦੇ ਵੱਲ ਦੇਖਿਆ ਤਾਂ ਉਹਨੇ ਇਸ਼ਾਰਾ ਕਰਤਾ ਰਾਜਕੁਮਾਰੀ ਨੇ ਵੀ ਤੂੰ ਇੱਥੇ ਖੜ੍ਹਾ ਇਹਨੂੰ, ਮੈਂ ਆਉਂਦੀ ਹਾਂ।
ਚਲੋ ਜੀ, ਰਾਜਕੁਮਾਰੀ ਗਈ ਉੱਤਰ ਕੇ, ਜਾ ਕੇ ਮੁੰਡੇ ਨੂੰ ਆਪਦੇ ਮਹਿਲਾਂ 'ਚ ਲੈ ਆਈ, ਆਪਦੇ ਕਮਰੇ 'ਚ ਲੈ ਗਈ। ਉਹਨੇ ਸਿਰ ਤੋਂ ਪੈਰਾਂ ਤੱਕ ਮੁੰਡੇ ਨੂੰ ਦੇਖਿਆ। ਉਹ ਤਾਂ ਪਾਗਲ ਹੋ ਗਈ ਵੀ ਇੰਨਾ ਸੋਹਣਾ, ਵੀ ਮੈਨੂੰ ਤਾਂ ਮੇਰੇ 'ਤੇ ਬੜਾ ਹੰਕਾਰ ਸੀ, ਇਹ ਨਾਲੇ ਸਿੱਧਾ ਸਾਦਾ ਬੰਦਾ, ਨਾਲੇ ਮੇਰੇ ਨਾਲ ਤਾਂ ਇਹ ਕਿਤੇ ਵੱਧ ਸੋਹਣਾ ਹੈ। ਉਹਨੂੰ ਕਹਿੰਦੀ ਵੀ ਮੈਂ ਤੇਰੇ ਨਾਲ ਵਿਆਹ ਕਰਨਾ ਹੈ। ਉਹ ਕਹਿੰਦਾ ਨਾ, ਕਹਿੰਦਾ ਤੇਰੇ ਨਾਲ ਵਿਆਹ ਮਤਲਬ ਮੇਰੀ ਮੌਤ। ਤੇਰਾ ਪਿਓ ਤਾਂ ਕਹਿੰਦਾ ਮੈਨੂੰ ਮਿੰਟ 'ਚ ਗੋਲੀ ਮਾਰ ਦੂ, ਤੂੰ ਰਾਹ ਜਾਂਦੇ ਨਾਲ ਤੂੰ ਬਾਂਹ ਫੜ ਕੇ ਵਿਆਹ ਕਰਾਉਣੀ ਚਾਹੁੰਦੀ ਐ। ਉਹ ਕਹਿੰਦੀ ਠੀਕ ਹੈ ਫਿਰ, ਤੂੰ ਐਂ ਕਰ, ਮੈਂ ਤੈਨੂੰ ਇੱਕ ਚਿੱਠੀ ਲਿਖ ਕੇ ਦਿੰਨੀ ਆ, ਇਹ ਚਿੱਠੀ ਤੂੰ ਆਹ ਰਸਤੇ ਐਂ ਵਗ ਜੀਂ ਮੇਰੇ ਮਹਿਲ 'ਚ, ਗਾਹਾਂ ਬੋਤੀਆਂ ਨੇ ਉੱਥੇ, ਜਿਹੜੇ ਬੈਠੇ ਨੇ ਬੋਤੀਆਂ ਸਾਂਭਣ ਵਾਲੇ, ਉਹਨਾਂ ਨੂੰ ਜਾ ਕੇ ਫੜਾ ਦੀਂ। ਉਹ ਭਾਈ ਹੁਣ ਨਹੀਂ ਆਖੇ ਲੱਗਦਾ ਤਾਂ ਮਰਵਾਉਂਦੀ ਆ ਉਹਨੂੰ, ਆਖੇ ਲੱਗਦਾ ਤਾਂ ਵੀ ਮਾਰਿਆ ਜਾਂਦਾ। ਉਹਨੇ ਸੋਚਿਆ ਵੀ ਚੱਲ ਜਿਵੇਂ ਕਹਿੰਦੀ ਆ ਕਰ ਲੈਨਾ। ਉਹ ਚਿੱਠੀ ਲੈ ਕੇ ਵਗ ਗਿਆ ਨਫਰੀਆਂ ਕੋਲੇ। ਉਹ ਉਹਨਾਂ ਨੂੰ ਜਾ ਕੇ ਚਿੱਠੀ ਫੜਾਈ। ਉਹਨੇ ਜਦੋਂ ਪੜ੍ਹੀ ਚਿੱਠੀ ਵੀ ਰਾਜਕੁਮਾਰੀ ਦੀ ਚਿੱਠੀ ਹੈ, ਉਹਦੇ ਵਿੱਚ ਲਿਖਿਆ ਹੋਇਆ ਵੀ ਇੱਕ ਤਾਂ ਇਹਨੂੰ ਤਲਵਾਰ ਦੇ ਦਿਓ ਤੇ ਇੱਕ ਜਿਹੜੀ ਬੋਤੀ 200 ਮੀਲ ਭੱਜਦੀ ਹੈ, ਥੱਕਦੀ ਨਹੀਂ, ਉਹ ਇਹਨੂੰ ਬੋਤੀ ਸ਼ਿੰਗਾਰ ਕੇ ਦੇ ਦਿਓ ਗਦੈਲਾ ਗਦੂਲਾ ਪਾ ਕੇ। ਤਾਂ ਉਹਨਾਂ ਨੇ ਭਾਈ ਉਵੇਂ ਹੀ ਕਰਿਆ। ਉਹਨੂੰ ਇਸ਼ਾਰੇ ਨਾਲ ਕਹਿੰਦੀ ਵੀ ਇਹਨੂੰ ਬਾਹਰ ਲੈ ਜਾ ਬੋਤੀ ਨੂੰ ਮਹਿਲਾਂ ਤੋਂ। ਉਹ ਬਾਹਰ ਆ ਗਿਆ। ਆਪ ਤਿਆਰ ਹੋ ਕੇ ਆਈ, ਬੋਤੀ ਤੇ ਚੜ੍ਹ ਗਈ। ਦੋਵੇਂ ਜਾਣੇ, ਉਹਨੂੰ ਕਹਿੰਦੀ ਭਜਾ ਲੈ ਹੁਣ ਇਹਨੂੰ। ਉਹ ਕਹਿੰਦਾ ਜਾਣਾ ਕਿੱਥੇ ਹੈ? ਕਹਿੰਦੀ ਮੈਨੂੰ ਨਹੀਂ ਪਤਾ ਜਾਣਾ ਕਿੱਥੇ ਹੈ, ਬਸ ਇਹਨੂੰ ਮਹਿਲਾਂ ਤੋਂ ਦੂਰ ਲੈ ਜਾ, ਜਿੱਥੇ ਕਹਿੰਦੀ ਪਰਛਾਵਾਂ ਵੀ ਨਾ ਪਵੇ ਮਹਿਲ ਦਾ। ਹੁਣ ਉਹ ਵੀ ਸਮਝ ਗਿਆ ਵੀ ਆਪਦੇ ਪਿਓ ਤੋਂ ਚੋਰੀਓਂ ਪੰਗੇ ਲੈਂਦੀ ਹੈ ਇਹ, ਵੀ ਜੇ ਮੈਂ ਫਸ ਗਿਆ, ਮੇਰੀ ਤਾਂ ਜਾਨ ਜਾਊਗੀ ਹੀ ਜਾਊਗੀ, ਜੇ ਨਹੀਂ ਕਰੂੰਗਾ ਤਾਂ ਇਹ ਰੌਲਾ ਪਾਉਂਦੀ ਹੈ ਵੀ ਮੇਰੇ ਮਹਿਲਾਂ 'ਚ ਮੇਰੇ ਕੋਲ ਬੰਦਾ ਆ ਗਿਆ ਕੋਈ, ਵੀ ਤਾਂ ਵੀ ਮੈਂ ਮਰੂੰਗਾ। ਹੁਣ ਭਾਈ ਉਹ ਬੋਤੀ ਉਹਨੇ ਭਜਾ ਲਈ। ਗਾਹਾਂ ਕੱਚਾ ਰਾਹ ਆ ਗਿਆ। ਅੱਗੇ ਮੀਂਹ ਬਾਹਲੇ ਪੈਂਦੇ ਹੁੰਦੇ, ਗੋਡੇ ਗੋਡੇ ਪਾਣੀ ਹੋ ਜਾਂਦਾ, ਕੱਚੇ ਰਾਹ ਹੁੰਦੇ। ਆਲੇ ਦੁਆਲੇ ਲੰਘਣ ਨੂੰ ਨਾ, ਜਦੋਂ ਰਾਹਾਂ ਦੇ ਪਹਿਆਂ ਦੇ ਵਿੱਚ ਦੀ ਜਾਂਦੇ ਤਾਂ ਆਲੇ ਦੁਆਲੇ ਬਹੁਤ ਵੱਡੀਆਂ ਵੱਡੀਆਂ ਪੜੀਆਂ ਹੁੰਦੀਆਂ ਮਿੱਟੀ ਦੀਆਂ।
ਉਹ ਪੜੀਆਂ ਦੇ ਵਿੱਚ ਦੀ ਲੰਘ ਕੇ ਜਾਣਾ ਪੈਂਦਾ, ਪਾਣੀ ਹੁੰਦਾ ਗੋਡੇ ਗੋਡੇ, ਮੀਂਹ ਮਹੀਨਾ ਮਹੀਨਾ ਨਹੀਂ ਤੀ ਸੁੱਕਦਾ ਪਾਣੀ। 10-10, 15-15 ਦਿਨ ਤਾਂ ਝੜੀ ਲੱਗੀ ਰਹਿੰਦੀ ਹੁੰਦੀ, ਰੋਜ਼ ਦਿਨ ਰਾਤ ਲੱਗੀ ਰਹਿੰਦੀ। ਉਹ ਫਿਰ ਪਾਣੀ ਇਕੱਠਾ ਹੋਈ ਜਾਂਦਾ, ਨਿਕਾਸੀ ਹੁੰਦੀ ਨਾ ਇੰਨੇ ਦੀ। ਧਰਤੀ ਵੀ ਜੇ ਤਾਂ ਸੁੱਕੀ ਹੁੰਦੀ ਹੈ ਤਾਂ ਪੀ ਜਾਂਦੀ ਹੈ, ਛੇਤੀ ਰਚ ਜਾਂਦਾ ਪਾਣੀ। ਜਦੋਂ ਇੰਨੇ ਇੰਨੇ ਮਹੀਨਾ ਮਹੀਨਾ ਮੀਂਹ ਪੈਂਦਾ ਤਾਂ ਧਰਤੀ 'ਚ ਵੀ ਨਹੀਂ ਜਾਂਦਾ ਫਿਰ ਪਾਣੀ। ਉਹ ਭਾਈ ਐਂ ਹੋ ਗਈ, ਜਦੋਂ ਉਹ ਪਹੀ 'ਚ ਲੰਘਣ ਲੱਗਿਆ ਨਾ ਪਾਣੀ ਗੋਡੇ ਗੋਡੇ, ਉਹਨੂੰ ਕਹਿੰਦੀ ਵੀ ਇਹਨੂੰ ਕਹਿੰਦੀ ਬੱਤ ਨਾਲ ਲੰਘਾ ਲੈ। ਉਹ ਕਹਿੰਦਾ, ਕੀ ਗੱਲ? ਕਹਿੰਦੀ, ਕਿਤੇ ਪਾਣੀ 'ਚ ਨਾ ਬਹਿ ਜੇ। ਉਹ ਕਹਿੰਦਾ ਵੀ ਮੈਨੂੰ ਤਾਂ ਤੇਰੀ ਗੱਲ ਨਹੀਂ ਸਮਝ ਆਈ ਵੀ ਬੱਤ ਨਾਲ ਕਿਵੇਂ ਲੰਘਾਵਾਂ, ਕੀ ਕਾਹਤੋਂ ਕਿਹਾ ਤੈਂ? ਕਹਿੰਦੀ, ਜਿਹੜੀ ਇਹਦੀ ਨਾਨੀ ਤੀ ਨਾ ਬੋਤੀ ਦੀ, ਉਹ ਕਹਿੰਦੀ ਐਂ ਗੋਡਾ ਗੋਡੇ ਪਾਣੀ ਹੁੰਦਾ, ਉਹਦੇ ਵਿੱਚ ਬੈਠ ਜਾਂਦੀ ਤੀ। ਉਹ ਕਹਿੰਦਾ, ਨਾਨੀ ਤੇ ਇਹਦਾ ਕੀ ਸੰਪਰਕ ਫਿਰ, ਮੈਨੂੰ ਸਮਝ ਨਹੀਂ ਆਈ। ਕਹਿੰਦੀ, ਮੈਂ ਦੱਸਦੀ ਹਾਂ। ਕਹਿੰਦੀ, ਜਵਾਕ ਜਿਹੜੇ ਹੁੰਦੇ ਨੇ ਉਹ ਨਾਨਕਿਆਂ ਦਾਦਕਿਆਂ ਤੇ ਵਗ ਜਾਂਦੇ ਨੇ। ਕਹਿੰਦੀ, ਹੋ ਸਕਦਾ ਇਹ ਵੀ ਆਪਦੀ ਨਾਨੀ ਤੇ ਨਾ ਵਗ ਗਈ ਹੋਵੇ, ਵੀ ਇਹਦੀ ਨਾਨੀ ਪਾਣੀ 'ਚ ਬਹਿ ਜਾਂਦੀ ਸੀ, ਉਹ ਉਹਨੂੰ ਜਿੰਨਾ ਮਰਜ਼ੀ ਕੁੱਟ ਲੈਂਦੇ, ਫਿਰ ਉਹ ਉੱਠਦੀ ਹੋਈ ਨਹੀਂ ਸੀ। ਭਾਈ ਜਦ ਉਹਨੇ ਇਹ ਗੱਲ ਕਹੀ ਤਾਂ ਮੁੰਡੇ ਨੇ ਲੰਘਾ ਲਈ ਪਾਣੀ 'ਚੋਂ ਬੋਤੀ, ਲੰਘਾ ਕੇ ਗਾਹਾਂ ਸੁੰਨੇ ਜੇ ਪਾਸੇ ਪੈ ਗਿਆ ਪਹੇ ਤੋਂ। ਪਿਆ ਹੋਇਆ ਤਾਂ ਉਹਨੇ ਸੋਚਿਆ ਵੀ ਜੇ ਬੋਤੀ ਨਾਨੀ ਤੇ ਜਾਊਗੀ, ਵੀ ਕੱਲ੍ਹ ਇਹ ਮੇਰੇ ਨਾਲ ਵਿਆਹ ਕਰਾਉਣ ਨੂੰ ਫਿਰਦੀ ਐ, ਜੇ ਕੱਲ੍ਹ ਨੂੰ ਇਹਦੇ ਪੇਟੋਂ ਧੀ ਹੋ ਗਈ, ਉਹ ਇਹਦੇ ਤੇ ਮਾਂ ਤੇ ਵਗ ਜੂਗੀ। ਇਹ ਅੱਜ ਆਪਦੇ ਪਿਓ ਦੀ ਇੱਜ਼ਤ ਨੂੰ ਦਾਗ ਲਾ ਕੇ ਆ ਗਈ, ਪਿਓ ਦੀ ਪੱਗ ਨੂੰ ਦਾਗ ਲਾ ਕੇ ਮੈਨੂੰ ਭਜਾ ਲਿਆਈ। ਜੇ ਇਹਦੇ ਪੇਟੋਂ ਕੱਲ੍ਹ ਨੂੰ ਕੁੜੀ ਨੇ ਜਨਮ ਲੈ ਲਿਆ ਤਾਂ ਉਹ ਮੇਰੀ ਪੱਗ ਨੂੰ ਦਾਗ ਲਾ ਜੂਗੀ, ਜੇ ਇਹਦੇ ਵਰਗੀ ਨਿਕਲ ਆਈ। ਭਾਈ ਇਹ ਸੋਚ ਕੇ ਉਹ ਨਾਲੇ ਤਾਂ ਕੁੜੀ ਦੀ ਗਰਦਨ ਲਾਹ ਦਿੰਦਾ ਹੈ, ਨਾਲੇ ਬੋਤੀ ਦੀ ਲਾਹ ਦਿੰਦਾ ਹੈ। ਹੁਣ ਉਹ ਗਾਹਾਂ ਵਗ ਗਿਆ ਛੱਡ ਕੇ। ਉਹਨੂੰ ਕੋਈ ਪਤਾ ਨਹੀਂ ਵੀ ਮੇਰੇ ਮਗਰ ਸਿਪਾਹੀ ਲੱਗੇ ਹੋਏ ਨੇ ਪੁਲਿਸ ਦੇ, ਰਾਜੇ ਦੇ। ਰਾਜੇ ਨੇ ਜਦੋਂ ਪਤਾ ਲੱਗਿਆ ਵੀ ਕੁੜੀ ਬੋਤੀ ਲੈ ਕੇ, ਕਿਉਂ ਬੋਤੀਆਂ ਵਾਲਿਆਂ ਨੇ ਦੱਸਿਆ ਜਿਹੜੇ ਸਾਂਭਦੇ ਤੇ ਵੀ ਬੋਤੀ ਲੈ ਕੇ ਗਿਆ ਹੈਗਾ ਕੋਈ ਮੁੰਡਾ, ਤਾਂ ਉਹਨਾਂ ਨੇ ਭਾਈ ਰਾਜੇ ਨੇ ਸਿਪਾਹੀ ਮਗਰ ਲਾਤੇ। ਉਹ ਗਾਹਾਂ ਜਦੋਂ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਵੀ ਕੁੜੀ ਵੀ ਆਹ ਵੱਢਿਆ ਪਿਆ ਗਲ, ਬੋਤੀ ਵੀ ਮਾਰੀ ਪਈ ਹੈ। ਉਹ ਅੱਧੇ ਕੁ ਤਾਂ ਗਾਹਾਂ ਵਗ ਗਏ ਵੀ ਆਪਾਂ ਉਹ ਬੰਦੇ ਨੂੰ ਭਾਲੀਏ। ਅੱਧਿਆਂ ਕੁ ਨੇ ਆ ਕੇ ਰਾਜੇ ਨੂੰ ਦੱਸਤਾ ਵੀ ਕੁੜੀ ਵੀ ਮਾਰੀ ਪਈ ਆ ਉੱਥੇ, ਬੋਤੀ ਵੀ ਮਾਰੀ ਪਈ ਹੈ। ਉਹ ਕਹਿਣ ਲੱਗਿਆ ਵੀ ਕੌਣ ਹੋਇਆ ਫਿਰ ਜਿਹਦੀ ਐਡੀ ਹਿੰਮਤ ਹੋਈ? ਰਾਜਾ ਕਹਿੰਦਾ ਵੀ ਕੌਣ ਬੰਦਾ ਹੋ ਸਕਦਾ ਹੈ?
ਤਾਂ ਵਜ਼ੀਰ ਕਹਿਣ ਲੱਗੇ ਵੀ ਮਹਾਰਾਜ, ਐਂ ਨਹੀਂ ਆਪਾਂ ਨੂੰ ਸਮਝ ਆਉਣਾ, ਵੀ ਫਲਾਨੇ ਪਿੰਡ ਦੇ ਵਿੱਚ ਇੱਕ ਗੁਣੀ ਬੰਦਾ ਹੈ, ਵੀ ਉਹਨੂੰ ਲੈ ਕੇ ਆਓ, ਉਹ ਦੱਸੂਗਾ ਆਪਾਂ ਨੂੰ ਸਾਰਾ ਕੁਛ। ਉਹ ਗੁਣੀ ਨੂੰ ਲਿਆਏ ਭਾਈ। ਉਹ ਗੁਣੀ ਨੇ ਗੱਲ ਵਿਚਾਰੀ ਵੀ ਮਹਾਰਾਜ, ਜੇ ਤਾਂ ਉਹ ਤੁਹਾਡੀ ਕੁੜੀ ਨੂੰ ਪਿਆਰ ਕਰਨ ਵਾਲਾ ਹੁੰਦਾ, ਫੇਰ ਤਾਂ ਉਹ ਕੁੜੀ ਨੂੰ ਨਹੀਂ ਸੀ ਮਾਰਦਾ। ਜਦੋਂ ਕੱਢ ਕੇ ਹੀ ਲੈ ਗਿਆ, ਕਹਿੰਦਾ ਫਿਰ ਉਹ ਮਾਰੂਗਾ ਕਿਉਂ? ਇਹਦਾ ਮਤਲਬ ਕੁੜੀ ਨੂੰ ਪਿਆਰ ਨਹੀਂ ਸੀ ਕਰਦਾ। ਜੇ ਉਹ ਚੋਰ ਹੁੰਦਾ, ਫਿਰ ਉਹ ਕੁੜੀ ਨੂੰ ਮਾਰ ਦਿੰਦਾ, ਉਹਦੇ ਗਹਿਣਾ ਗੱਟਾ ਲੁੱਟ ਲੈਂਦਾ ਤੇ ਬੋਤੀ ਨਹੀਂ ਤੀ ਮਾਰਦਾ ਫਿਰ ਉਹ। ਇਹ ਤਾਂ ਕੁੜੀ ਵੀ ਮਾਰ ਗਿਆ, ਬੋਤੀ ਵੀ ਮਾਰ ਗਿਆ, ਵੀ ਇਹ ਤਾਂ ਕੋਈ ਗੱਲ ਹੋਰ ਹੈ, ਨਾ ਉਹ ਚੋਰ ਹੈ, ਨਾ ਉਹ ਕੋਈ ਆਸ਼ਕ ਹੈ। ਤਾਂ ਇੰਨੇ ਜੀ ਉਹਨੂੰ ਫੜ ਲਿਆਏ ਸਿਪਾਹੀ। ਲਿਆ ਕੇ ਕਹਿਣ ਲੱਗੇ, ਮਹਾਰਾਜ, ਆਹ ਖੜ੍ਹਾ ਹੈ, ਇਹ ਹੈ ਤੁਹਾਡਾ ਗੁਨਾਹਗਾਰ, ਇਹਨੇ ਮਾਰੇ ਨੇ ਦੋਨੇ, ਬੋਤੀ ਵੀ ਰਾਜਕੁਮਾਰੀ ਵੀ। ਤਾਂ ਰਾਜਾ ਉਹਨੂੰ ਕਹਿਣ ਲੱਗਿਆ ਵੀ ਹਾਂ ਭਾਈ, ਕਿਉਂ ਮਾਰੇ ਤੈਂ, ਮੇਰੀ ਧੀ ਕਿਉਂ ਮਾਰੀ? ਉਹ ਕਹਿੰਦਾ, ਮਹਾਰਾਜ, ਤੁਹਾਡੀ ਇੱਕ ਦਾਸੀ ਹੈ ਵੀ ਜਿਹੜੀ ਮੈਨੂੰ ਬੁਲਾਉਣ ਗਈ ਤੀ ਤੁਰੇ ਜਾਂਦੇ ਨੂੰ, ਉਹਨੂੰ ਬੁਲਾਓ ਪਹਿਲਾਂ। ਤਾਂ ਉਹ ਦਾਸੀ ਆ ਗਈ ਮੂਹਰੇ। ਉਹਨੂੰ ਕਹਿਣ ਲੱਗਿਆ ਮੁੰਡਾ, ਕਹਿੰਦਾ, ਦਾਸੀ, ਮਹਾਰਾਜ ਨੂੰ ਝੂਠ ਨਾ ਬੋਲੀਂ, ਸਾਰੀ ਜਿਵੇਂ ਸੱਚੋ ਸੱਚ ਗੱਲ ਹੋਈ ਆ ਉਹ ਦੱਸ ਦੇ। ਹੁਣ ਉਹ ਕਹਿਣ ਲੱਗੀ, ਮਹਾਰਾਜ, ਵੀ ਇਹਦਾ ਕੋਈ ਕਸੂਰ ਨਹੀਂ, ਇਹ ਤਾਂ ਆਪਣੀ ਰਾਜਕੁਮਾਰੀ ਮਹਿਲਾਂ ਤੇ ਖੜ੍ਹੀ ਵਾਲ ਸੁਕਾਉਂਦੀ ਸੀ, ਵੀ ਇਹ ਤਾਂ ਤੁਰਿਆ ਜਾਂਦਾ ਸੀ, ਉਹਨੇ ਦੇਖ ਲਿਆ ਵੀ ਇੰਨਾ ਸੋਹਣਾ ਮੁੰਡਾ, ਮੇਰੇ ਨਾਲੋਂ ਵੀ ਸੋਹਣਾ ਇਹ ਤਾਂ, ਵੀ ਉਹਨੇ ਮੈਨੂੰ ਭੇਜਿਆ ਇਹਨੂੰ ਬੁਲਾਉਣ ਲਈ। ਇਹ ਆਉਂਦਾ ਨਹੀਂ ਸੀ, ਇਹਨੇ ਮੈਨੂੰ ਕਿਹਾ ਵੀ ਤੂੰ ਤਾਂ ਮੈਨੂੰ ਮਰਵਾਵੇਂਗੀ, ਵੀ ਮੈਂ ਕਿਉਂ ਜਾਵਾਂ ਉੱਥੇ, ਤਾਂ ਚਿੜੀ ਪਰਿੰਦਾ ਨਹੀਂ ਜਾਂਦਾ, ਤੂੰ ਮੈਨੂੰ ਐਡੇ ਵੱਡੇ ਨੂੰ ਲੰਘਾਉਣੀ ਆਂ ਅੰਦਰ। ਤਾਂ ਕਹਿੰਦਾ ਉੱਪਰ ਖੜ੍ਹੀ ਨੇ, ਕਹਿੰਦੀ ਰਾਜਕੁਮਾਰੀ ਨੇ ਮੈਨੂੰ ਇਸ਼ਾਰਾ ਕਰਿਆ ਵੀ ਇਹਨੂੰ ਰੋਕ ਲੈ। ਕਹਿੰਦੀ ਫਿਰ ਰਾਜਕੁਮਾਰੀ ਉੱਤਰ ਕੇ ਗਈ, ਉਹ ਇਹਨੂੰ ਲੈ ਕੇ ਆਈ। ਤੇ ਉਸ ਤੋਂ ਬਾਅਦ ਕਹਿੰਦੀ ਫਿਰ ਉਹਨੇ ਚਿੱਠੀ ਲਿਖ ਕੇ ਇਹਨੂੰ ਦਿੱਤੀ। ਚਿੱਠੀ ਲਿਖ ਕੇ ਕਹਿੰਦੀ ਇਹ ਨਫਰੀ ਕੋਲ ਗਿਆ, ਉਹ ਤੋਂ ਕਹਿੰਦੀ ਇਹ ਬੋਤੀ, ਜਿਵੇਂ ਚਿੱਠੀ 'ਚ ਲਿਖਿਆ ਤੀ ਵੀ ਉਹ ਬੋਤੀ ਦੇ ਦੀਂ ਜਿਹੜੀ 200 ਮੀਲ ਭੱਜੇ ਥੱਕੇ ਨਾ, ਤੇ ਨਾਲੇ ਕਿਰਪਾਨ। ਕਹਿੰਦੀ ਇਹ ਫਿਰ ਉਹ ਲਿਆਇਆ ਤੇ ਫਿਰ ਰਾਜਕੁਮਾਰੀ ਇਹਦੇ ਨਾਲ ਬੋਤੀ ਤੇ ਬਹਿ ਕੇ ਵਗ ਗਈ। ਉਦੋਂ ਅੱਗੇ ਮੈਨੂੰ ਨਹੀਂ ਪਤਾ। ਰਾਜਾ, ਉਹ ਮੁੰਡਾ ਕਹਿਣ ਲੱਗਿਆ, ਮਹਾਰਾਜ, ਉਦੋਂ ਅੱਗੇ ਮੈਂ ਦੱਸਦਾ।
ਵੀ ਇੰਨੀ ਤਾਂ ਤੁਸੀਂ ਸੁਣ ਲਈ ਗੱਲ, ਹੁਣ ਗਾਹਾਂ ਮੈਂ ਦੱਸਦਾ। ਕਹਿੰਦਾ ਜਦੋਂ ਅਸੀਂ ਬੋਤੀ ਤੇ ਚੜ੍ਹੇ ਜਾ ਰਹੇ ਸੀ, ਕਹਿੰਦਾ ਸਾਨੂੰ ਗੋਡੇ ਗੋਡੇ ਮੀਂਹ ਦਾ ਪਾਣੀ ਖੜ੍ਹਾ ਇੱਥੇ ਰਸਤੇ 'ਚ, ਆਲੇ ਦੁਆਲੇ ਪੜੀਆਂ। ਕਹਿੰਦਾ ਜਦੋਂ ਅਸੀਂ ਉਹ ਪਹੇ ਪੈ ਗਏ ਤਾਂ ਪਾਣੀ 'ਚੋਂ ਜਦੋਂ ਲੰਘਣ ਲੱਗੇ, ਕਹਿੰਦਾ ਮੈਨੂੰ ਕਹਿੰਦੀ ਬੱਤ ਨਾਲ ਕੱਢ ਲਈਂ ਇਹਨੂੰ, ਕਿਤੇ ਇਹ ਵਿੱਚ ਬਹਿ ਨਾ ਜਾਵੇ। ਇਹਦੀ ਨਾਨੀ ਪਾਣੀ 'ਚ ਬਹਿ ਜਾਂਦੀ ਹੁੰਦੀ, ਜਿੰਨਾ ਮਰਜ਼ੀ ਕੁੱਟ ਲੈਂਦੇ, ਉਹ ਨਹੀਂ ਤੀ ਉੱਠਦੀ, ਵੀ ਕਿ ਜੇ ਇਹ ਪਾਣੀ 'ਚ ਬਹਿ ਗਈ ਤਾਂ ਆਪਾਂ ਤੋਂ ਭੱਜਿਆ ਨਹੀਂ ਜਾਣਾ ਕਿਧਰੇ। ਕਹਿੰਦਾ ਮੈਂ ਸੋਚਿਆ ਵੀ ਜੇ ਇਹ ਨਾਨੀ ਤੇ ਜਾਂਦੀ ਹੈ, ਕਹਿੰਦਾ ਮੈਂ ਉਹਨੂੰ ਪੁੱਛਿਆ ਵੀ ਕਿ ਮੈਨੂੰ ਸਮਝ ਨਹੀਂ ਆਈ ਵੀ ਨਾਨੀ ਤੇ ਇਹਦਾ ਕੀ ਸੰਪਰਕ ਹੈ। ਉਹ ਕਹਿੰਦੀ ਵੀ ਤੈਨੂੰ ਮੈਂ ਦੱਸਦੀ ਹਾਂ, ਕਹਿੰਦੀ ਬੱਚੇ ਨਾਨਕਿਆਂ ਦਾਦਕਿਆਂ ਤੇ ਜਾਂਦੇ ਨੇ, ਵੀ ਇਹਦੀ ਨਾਨੀ ਇਹੀ ਜਿਹੀ ਸੀ, ਕਹਿੰਦੀ ਜੇ ਇਹ ਉਹਦੇ ਤੇ ਗਈ ਹੋਈ ਤਾਂ ਇਹ ਵੀ ਬਹਿ ਜੂਗੀ। ਕਹਿੰਦਾ ਮਹਾਰਾਜ, ਫਿਰ ਮੈਨੂੰ ਲੱਗਿਆ ਵੀ ਅੱਜ ਇਹ ਤੁਹਾਡੀ ਪੱਗ ਨੂੰ ਦਾਗ ਲਾ ਕੇ ਮੈਨੂੰ ਭਜਾ ਕੇ ਲੈ ਗਈ, ਕੱਲ੍ਹ ਨੂੰ ਜੇ ਇਹਦੇ ਪੇਟੋਂ ਕੋਈ ਬੱਚੇ ਨੇ ਜਨਮ ਲੈ ਲਿਆ, ਧੀ ਨੇ, ਉਹ ਮੇਰੀ ਪੱਗ ਨੂੰ ਦਾਗ ਲਾ ਕੇ ਕਿਸੇ ਨੂੰ ਭਜਾ ਕੇ ਲੈ ਜੂਗੀ, ਇਹਦੇ ਵਾਂਗੂ ਉਹ ਵੀ ਮਾਂ ਤੇ ਹੀ ਜਾਊਗੀ। ਕਹਿੰਦਾ ਫਿਰ ਇਹ ਸੁਣ ਕੇ ਵੀ ਮੈਨੂੰ ਉਹਦੀ ਗੱਲ ਠੀਕ ਲੱਗੀ ਇਹ। ਕਹਿੰਦਾ ਫਿਰ ਮੇਰਾ ਮਨ ਨੇ ਇਹ ਸੋਚਿਆ ਵੀ ਅੱਜ ਇਹਨੇ ਪੱਗ ਨੂੰ ਦਾਗ ਲਾਇਆ ਪਿਓ ਦੀ ਨੂੰ, ਕੱਲ੍ਹ ਨੂੰ ਮੇਰੀ ਨੂੰ ਲਾ ਦੂਗੀ। ਕਹਿੰਦਾ ਵੀ ਮੈਂ ਇਹ ਸੋਚ ਕੇ ਫਿਰ ਇਹ ਦੋਵੇਂ ਮਾਰਤੀਆਂ, ਬੋਤੀ ਵੀ ਮਾਰਤੀ ਤੇ ਰਾਜਕੁਮਾਰੀ ਵੀ ਮਾਰਤੀ। ਤਾਂ ਹੁਣ ਰਾਜਾ ਕਹਿਣ ਲੱਗਿਆ ਵੀ ਠੀਕ ਹੈ, ਮੈਂ ਮੰਨ ਗਿਆ, ਮੇਰੀ ਹੀ ਕੁੜੀ ਮਾੜੀ ਤੀ। ਕਹਿੰਦਾ ਤੇ ਹੁਣ ਉਹਨੂੰ ਕਹਿੰਦਾ ਵੀ ਮੇਰੇ ਇੱਕੋ ਹੀ ਕੁੜੀ ਤੀ, ਮੈਂ ਜਿਹਦੇ ਨਾਲ ਉਹਦਾ ਵਿਆਹ ਕਰਨਾ ਤੀ ਉਸੇ ਨੂੰ ਰਾਜ ਭਾਗ ਸੰਭਾਉਣਾ ਸੀ, ਵੀ ਹੁਣ ਮੈਂ ਚਾਹੁੰਦਾ ਵੀ ਤੂੰ ਮੇਰਾ ਪੁੱਤ ਬਣ ਕੇ ਰਹਿ, ਵੀ ਤੂੰ ਤਾਂ ਸਿਆਣਾ ਹੀ ਬਹੁਤ ਹੈ, ਤੇ ਹੁਣ ਹੋਰ ਅਗਲੇ ਨੂੰ ਕੀ ਚਾਹੀਦਾ? ਤਾਂ ਉਹ ਕਹਿੰਦਾ ਮਹਾਰਾਜ, ਜਿਵੇਂ ਤੁਹਾਡੇ ਚਿੱਤ ਕਰੇ ਜੀ ਕਰ ਲਓ। ਉਹ ਕਹਿੰਦਾ ਕਰ ਲਓ ਨਹੀਂ, ਬਸ ਤੂੰ ਮੇਰਾ ਪੁੱਤ ਹੈ ਅੱਜ ਤੋਂ, ਮਤਵੰਨਾ ਪੁੱਤ ਤੂੰ ਹੈ ਮੇਰਾ ਮਤਵੰਨਾ, ਮੈਂ ਰਾਜ ਭਾਗ ਦਾ ਤੈਨੂੰ ਤਿਲਕ ਦੇਊਂਗਾ। ਉਹਨੇ ਭਾਈ ਤੜਕੇ ਨੂੰ ਇਕੱਠ ਬੱਠ ਕਰਿਆ, ਉਹ ਮੁੰਡੇ ਨੂੰ ਤਿਲਕ ਦੇਤਾ, ਕਿ ਪਤਾ ਤੀ ਵੀ ਧੀ ਤਾਂ ਮੇਰੀ ਮੁੱਕੀ ਗਈ, ਹੁਣ ਰਾਜ ਭਾਗ ਨੂੰ ਕੱਲ੍ਹ ਨੂੰ ਕੌਣ ਸਾਂਭੂਗਾ। ਹੁਣ ਭਾਈ ਉਹਨੇ ਉਸ ਮੁੰਡੇ ਨੂੰ ਤਿਲਕ ਦੇ ਕੇ ਉਹਨੂੰ ਆਪਦਾ ਮਤਵੰਨਾ ਪੁੱਤ ਬਣਾ ਲਿਆ। ਹੁਣ ਧੀ ਦਾ ਦੁੱਖ ਤਾਂ ਜਾਂਦਾ ਹੀ ਨਹੀਂ ਮਨ ਚੋਂ, ਜਿੰਨਾ ਚਿਰ ਉਹ ਮੁੱਕਦਾ ਨਹੀਂ ਉਨਾ ਚਿਰ ਹੀ ਰਹੂਗਾ। ਪਰ ਉਹਨੂੰ ਇਹ ਪਤਾ ਲੱਗ ਗਿਆ ਵੀ ਮੇਰੀ ਤਾਂ ਧੀ ਹੀ ਖਰਾਬ ਸੀ। ਸੋ ਇੰਨੀ ਕੁ ਬਾਤ ਹੈ ਜੀ। ਕੀ ਨੇ ਤੁਹਾਡੇ ਇਸ ਬਾਤ ਬਾਰੇ ਵਿਚਾਰ, ਜ਼ਰੂਰ ਕਮੈਂਟ ਰਾਹੀਂ ਦੱਸਿਓ। ਸਤਿ ਸ੍ਰੀ ਅਕਾਲ ਜੀ।